ਦੇ ਮਾਲਕ ਫ੍ਰੀਚ ਬਣ ਸਕਦੇ ਹੋ ਕਰਨਾ ਕੀ ਆ ਸ਼ੇਅਰ ਵੱਧ ਤੋਂ ਵੱਧ ਘੱਟੋ ਘੱਟ ਸੌਰੀ 50 ਗਰਪਾਏ ਤੁਸੀਂ ਸ਼ੇਅਰ ਕਰਕੇ ਸਕਰੀਨ ਸ਼ਾਟ ਦਿਖਾ ਕੇ ਇਹ ਮੰਗਵਾ ਸਕਦੇ ਹੋ ਬਾਈ ਜੀ ਭੇਜਣਗੇ ਵਾਲੀ ਆ ਸਭ ਭੇਜੋਗੇ ਬਿਲਕੁਲ ਜੀ ਬਿਲਕੁਲ ਇਹ ਤੁਹਾਡੇ ਘਰ ਤੱਕ ਪਹੁੰਚ ਜਾਣਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਵਾਲੇ ਵੀਰਾਂ ਵਾਸਤੇ ਆਪਾਂ ਨੇ ਸਪੈਸ਼ਲ ਤੋਹਫਾ ਰੱਖਿਆ ਸੱਤ-ਛੇ ਕਾਲ ਦੋਸਤ ਲੈ ਵੀ ਬੱਚਿਆਂ ਦੀ ਸਟੱਡੀ ਵਾਸਤੇ ਆਪਾਂ ਨੂੰ ਕੰਪਿਊਟਰ ਦੀ ਆਮ ਤੌਰ ਤੇ ਲੋੜ ਹੁੰਦੀ ਆ ਪਰ ਪ੍ਰੋਬਲਮ ਕੀ ਹੁੰਦੀ ਆ ਬੱਚੇ ਨੇ ਜਿਹੜੇ ਛੋਟੇ ਛੋਟੇ ਬੱਚੇ ਹੁੰਦੇ ਨੇ ਨਾ ਉਹ ਛੇਤੀ ਖਰਾਬ ਕਰ ਦਿੰਦੇ ਨੇ ਚੀਜ਼ਾਂ ਫਿਰ ਆਪਾਂ ਨੂੰ ਲਾਹੰਦਾ ਯਾਰ 40 50 ਹਜ਼ਾਰ ਲਾਵਾਂਗੇ ਖਰਾਬ ਇਹਨਾਂ ਨੇ 10 ਦਿਨਾਂ ਚ ਕਰ ਦੇਣਾ ਪਰ ਹੁਣ ਇਹ ਥੋੜੀ ਟੈਨਸ਼ਨ ਦੂਰ ਕਰ ਰਹੇ ਆ ਜਿੰਨੇ ਕਦੇ ਵਿੱਚ ਨਾ ਤੁਸੀਂ ਘਰੇ LED ਲਿਆਉਂਗੇ ਕੰਪਿਊਟਰ ਦੀ ਓਨੇ ਕ ਪੈਸਿਆਂ ਚ ਕੰਪਲੀਟ ਸੈਟ ਹਨਾ ਜੀ ਕੰਪਿਊਟਰ ਬਿਲਕੁਲ ਜੀ ਪੂਰਾ ਕੰਪਲੀਟ ਕੰਪਿਊਟਰ ਅੱਛਾ ਜੀ ਓਨੇ ਕ ਰੁਪਈਆ ਦੇ ਦੇਣਾ ਜੀ ਤੁਸੀਂ ਗੈਸ ਕਰੋ ਜੀ ਇਹ ਤਾਂ ਆਪਾਂ ਕੀ ਰੇਟ ਦੇ ਸਕਦੇ ਆ ਹੁਣ LED ਦੀ ਗੱਲ ਕਰੀਏ ਜੀ ਘੱਟੋ ਘੱਟ ਮੈਨੂੰ ਕਹਿਣਾ ਵੀ ਮੇਰਾ ਮਨ ਕਹਿੰਦਾ ਵੀ ਤੁਹਾਡਾ ਇਹ ਸਾਰਾ ਸਾਬ ਜਾਂ 12-13000 ਦਾ ਤਾਂ ਹੋਊਗਾ ਜੀ ਬਿਲਕੁਲ ਜੀ ਬਿਲਕੁਲ ਮਾਰਕੀਟ 'ਚ ਤੁਹਾਨੂੰ ਸਾਰਾ ਇਹ 12-13000 ਤੋਂ ਘੱਟ ਨਹੀਂ ਮਿਲਦਾ ਬਿਲਕੁਲ ਜੀ ਪਰ ਆਪਣੇ ਕੋਲ ਸਪੈਸ਼ਲਿਟੀ ਕੀ ਹੈ ਜੀ ਆਪਾਂ ਇਹ ਸਾਰਾ ਕੰਪਲੀਟ ਸੈੱਟ ਆ ਜਿਹੜਾ ਉਹ ਸਿਰਫ ਦੇਵਾਂਗੇ ਜੀ 5000 ਰੁਪਏ ਦੇ ਵਿੱਚ ਲਓ ਵੀ ਮਿੱਤਰੋ ਕਰਤਾ ਧਮਾਕਾ ਕੰਪਿਊਟਰ ਕੰਪਲੀਟ ਜਮਾ ਸਿਰਫ 5000 'ਚ ਛਰਤ ਲਾ ਕੇ ਕਹਿਣੇ ਆ ਲੈ ਮਿਲਦਾ ਨਹੀਂ ਅੱਛਾ ਕੀ ਹਿਸਾਬ ਕਿਹਾ ਕੀ ਪ੍ਰੋਸੈਸਰ ਵਗੈਰਾ ਦੇ ਉੱਤੇ ਇਹਦੇ ਵਿੱਚ ਹੈਗਾ ਜੀ ਡਿਊਲ ਕੋਰ ਪ੍ਰੋਸੈਸਰ ਹੈ 2 ਜੀਬੀ ਰੈਮ ਹੈ 250 ਜੀਬੀ ਹਾਰਡ ਡਿਸਕ ਹੈ ਜੀ ਇਹਦੇ ਨਾਲ ਇੱਕ ਆਪਾਂ ਹੋਰ ਧਮਾਕਾ ਕਰਨ ਵਾਲੇ ਆ ਜਿਹੜੇ ਬੰਦੇ ਆਪਣਾ ਵੀਡੀਓ ਸ਼ੇਅਰ ਕਰਕੇ ਆਉਣਗੇ ਆਪਣੇ ਕੋਲ ਤੇ ਉਹਨਾਂ ਨੂੰ ਆਪਾਂ ਇਹ ਸਪੀਕਰ ਹੈ ਜਿਹੜਾ ਬਿਲਕੁਲ ਫ੍ਰੀ ਦੇ ਵਿੱਚ ਨਾਲ ਆਪਾਂ ਕੰਪਿਊਟਰ ਦੇ ਦਵਾਂਗੇ ਸਕਰੀਨ ਸ਼ਾਟ ਜ਼ਰੂਰ ਹੋਵੇ ਸ਼ੇਅਰ ਕੀਤੀ ਦਾ ਕਿੰਨੇ ਦਾ ਹੈਗਾ ਜੀ ਇਹ ਸਪੀਕਰ ਵੈਸੇ ਇੱਕ ਘੱਟੋ ਘੱਟ 1000 ਰੁਪਏ ਦਾ ਸਪੀਕਰ ਹੈ ਜੀ ਤਾਂ ਤੁਹਾਡਾ ਜਿਹੜਾ ਕੰਪਿਊਟਰ ਹੈ ਉਹ ਤਾਂ ਸਿਰਫ 4000 ਦਾ ਹੀ ਰਹਿ ਗਿਆ 1000 ਰੁਪਏ ਦਾ ਤੁਸੀਂ ਸਪੀਕਰ ਹੀ ਲੈ ਕੇ ਨਾ ਲੈ ਵੀ ਭਾਈ ਇੱਕ ਅੰਗੂਠਾ ਜਾਂ ਦੱਬਣ ਨਾਲ ਆਹ ਚੀਜ਼ ਤੁਹਾਨੂੰ ਫ੍ਰੀਜ ਮਿਲਦੀ ਆ ਹੋਰ ਕੀ ਚਾਹੀਦਾਗਾ ਸ਼ੇਅਰ ਜ਼ਰੂਰ ਕਰ ਦੇਈਂ